ਪੰਜਾਬ ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ 'ਚ, ਜਾਂ ਆਪ ਡਾਇਰੈਕਟਲੀ ਇਨਵੋਲਵ ਹੈ, ਜਾਂ ਕਿਸੇ ਦੇ ਨਾਲ ਇਨਵੋਲਵ ਹੈ, ਜਾਂ ਉਹ ਕਿਸੇ ਨੂੰ ਫੇਵਰਿਜ਼ਮ ਦੇ ਰਿਹਾ ਹੈ, ਜਾਂ ਕੋਈ ਗਰੁੱਪਿਜ਼ਮ ਹੈ, ਤਾਂ ਸਖਤ ਤੋਂ ਸਖਤ ਕਾਰਵਾਈ। ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ, ਗੈਂਗਸਟਰ ਫੜੇ ਜਾਣਗੇ, ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਇਹ ਪਾਪ ਦੀ ਕਮਾਈ ਹੈ, ਇਹ ਕਿਤੇ ਨਹੀਂ ਜਾ ਸਕਦੀ, ਇਹ ਰਹਿਣੀ ਇੱਥੇ ਹੀ ਹੈ। ਤੇ ਨਾਲ ਹਰ ਸਾਲ ਜਿਹੜਾ ਹੁੰਦਾ, ਵੈਸੇ ਤਾਂ ਵੈਸੇ ਇਹਦੇ ਲਈ ਮੈਂ ਚਾਹੁੰਦਾ ਡੀਜੀਪੀ ਸਾਹਿਬ ਜ਼ਿਆਦਾ ਡਿਟੇਲ ਦੱਸ ਦੇਣਗੇ, ਜਿਹੜਾ ਡਿਸਟਰੋਏ ਕਰਨ ਦਾ ਆਪਾਂ ਜਿਹੜਾ ਕੀਤਾ ਹੋਇਆ, ਕਦੋਂ ਕਰਨਾ।
ਸਰ, ਅਹ, ਮੈਂ ਦੋ ਤਿੰਨ ਚੀਜ਼ਾਂ ਸਰ ਸਰ ਜੇ ਸਰ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਇੱਕ ਤੇ ਜਿਹੜੀ ਪ੍ਰਾਪਰਟੀ ਸੀਜ਼ਰ ਦੀ ਗੱਲ ਕੀਤੀ ਹੈ, ਉਹ ਐਨਡੀਪੀਐਸ ਐਕਟ ਦਾ ਅਠਾਹਠ ਐਫ ਹੈਗਾ, ਸੈਕਸ਼ਨ ਅਠਾਹਠ ਐਫ। ਐਸਐਚਓ ਕੰਸਰਨਡ ਨੂੰ ਪਾਵਰ ਹੈਗੀ, ਉਹ ਪ੍ਰਾਪਰਟੀ ਨੂੰ ਫਰੀਜ਼ ਕਰ ਦਿੰਦੇ ਆ। ਉਸ ਤੋਂ ਬਾਅਦ competent authority Ministry of Finance ਦੇ ਵਿੱਚ ਉਸ ਨੂੰ ਉਸ ਆਰਡਰ ਨੂੰ ਕਨਫਰਮ ਕੀਤਾ ਜਾਂਦਾ ਹੈ। ਪਿਛਲੇ ਦੋ ਸਾਲਾਂ ਦੇ ਵਿੱਚ ਅਸੀਂ ਚਾਰ ਸੌ ਉਨਾਹਠ ਕੇਸਾਂ ਦੇ ਵਿੱਚ ਦੋ ਸੌ ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਅ, ਜਿਹੜੀ ਹੈਗੀ ਫਰੀਜ਼ ਕੀਤੀ ਹੈ। ਸੀਐਮ ਸਾਹਿਬ ਨੇ ਅੱਜ ਸਾਰੇ ਐਸਐਸਪੀਜ਼ ਨੂੰ ਹਦਾਇਤ ਦਿੱਤੀ ਹੈ ਕਿ ਇਸ ਨੂੰ ਜੰਗੀ ਪੱਧਰ ਤੇ ਕੀਤਾ ਜਾਵੇ, ਜਿਹੜਾ ਵੀ ਸਮਗਲਰ ਫੜਿਆ ਜਾਂਦਾ ਹੈ ਉਸ ਦੀ ਪ੍ਰਾਪਰਟੀ ਜਿਹੜੀ ਉਹ ਫਰੀਜ਼ ਕੀਤੀ ਜਾਵੇ। ਨੰਬਰ ਦੋ, ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਇੱਕ important shift in strategy C M ਸਾਹਿਬ ਨੇ ਅੱਜ ਡਾਇਰੈਕਸ਼ਨ ਦਿੱਤੇ ਹੈ, ਸਾਡੀ ਈਡੀਪੀ ਸਟ੍ਰੈਟਜੀ ਹੈ, ਐਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਜਿਹੜੀ ਅਵੇਅਰਨੈਸ ਐਕਟੀਵਿਟੀ ਹੈ ਉਹ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਚ ਆਉਂਦੀ ਹੈ, ਜਿਹੜੇ ਸਾਡੇ ਓਟ ਕਲੀਨਿਕ ਚੱਲਦੇ ਆ ਜਾਂ ਅਵੇਅਰਨੈਸ ਪ੍ਰੋਗਰਾਮ ਹੁੰਦੇ। ਐਨਫੋਰਸਮੈਂਟ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਵੱਡੀ ਮੱਛਲੀ ਤੇ ਨੂੰ ਫੜਨਾ ਹੀ ਫੜਨਾ ਹੈ। ਪੁਆਇੰਟ ਆਫ ਸੇਲ, ਜਿਹੜੇ ਮੁਹੱਲਿਆਂ ਦੇ ਵਿੱਚ ਜਾਂ ਕ- ਅ, ਪਿੰਡਾਂ ਦੇ ਵਿੱਚ ਜਿਹੜੇ ਪੁਆਇੰਟ ਆਫ ਸੇਲ ਹੈ ਉਹ ਆਈਡੈਂਟੀਫਾਈ ਕੀਤੇ ਜਾਣ, ਤੇ ਐਸਟੀਐਫ ਤੇ ਇੰਟੈਲੀਜੈਂਸ ਨੇ ਮਿਲ ਕੇ ਇੱਕ ਵੱਡੀ ਲਿਸਟ ਤਿਆਰ ਕੀਤੀ ਹੈ ਨੌਂ ਹਜ਼ਾਰ ਦੇ ਤਕਰੀਬਨ ਜਿਹੜੇ ਪੈਡਲਰ ਹੈਗੇ ਸਟਰੀਟ ਲੈਵਲ ਤੇ ਜਿਹੜੇ ਪੈਡਲਿੰਗ ਕਰਦੇ ਆ, ਕਿ ਉਹਨਾਂ ਤੇ ਇਮੀਡੀਏਟ ਕਾਰਵਾਈ ਕੀਤੀ ਜਾਊਗੀ। ਇਸ ਦੇ ਨਾਲ ਨਾਲ ਜਿਹੜੇ ਵੱਡੇ ਸਮਗਲਰ ਹੈਗੇ, ਜਿਹੜੇ ਬਿਗ ਫਿਸ਼ ਹੈਗੇ, ਉਹਨਾਂ ਤੇ ਕਾਰਵਾਈ ਹੋਈ ਹੈ। ਪਿੱਛੇ ਸਾਡੇ ਸੀਜ਼ਰਸ ਕਾਫੀ ਜ਼ਿਆਦਾ ਹੋਏ ਹੈ, ਪਰ ਇੱਕ ਵਿਜ਼ੀਬਲ
ਔਰ ਇਹਦੇ ਵਿੱਚ ਇਹ ਵੀ ਹੈ, ਜਿਹੜੇ ਨੌਂ ਹਜ਼ਾਰ ਕੀਤੇ ਆ, ਆ ਤਿੰਨ ਮਹੀਨਿਆਂ ਦੇ ਵਿੱਚ ਸਾਨੂੰ ਬਹੁਤ ਸਾਰੇ ਕਲੂ ਮਿਲੇ ਡਿਊਰਿੰਗ ਇਲੈਕਸ਼ਨ ਕੋਡ, ਕਿਉਂਕਿ ਕਿਤੋਂ ਨਸ਼ਾ ਫੜਿਆ ਗਿਆ ਤਾਂ ਉਹਨੂੰ ਉਹਦਾ ਪਿੱਛਾ ਕੀਤਾ ਗਿਆ ਕਿ ਪਿੱਛੋਂ ਕਿੱਥੋਂ ਆਇਆ ਤੇ ਅੱਗੇ ਕਿੱਥੇ ਜਾਣਾ ਸੀ। ਸੋ ਨੌਂ ਹਜ਼ਾਰ ਆਇਡੈਂਟੀਫਾਈ ਕੀਤਾ। ਅਗਲੇ ਆਉਣ ਵਾਲੇ ਦਿਨਾਂ 'ਚ ਹੈਰਾਨ ਨਾ ਹੋਇਓ ਕਿ ਜੋ ਜੰਗੀ ਪੱਧਰ ਤੇ ਜਿਹੜੀਆਂ ਗ੍ਰਿਫਤਾਰੀਆਂ ਜਦੋਂ ਹੋਣਗੀਆਂ।
ਸੀਐਮ ਸਾਹਿਬ ਨੇ ਹੋਰ ਨਿਰਦੇਸ਼ ਦਿੱਤੇ, ਸਾਡੀ ਡਰੱਗ ਡਿਸਪੋਜ਼ਲ ਕਮੇਟੀਆਂ ਬਣੀਆਂ ਹੈ, ਜਿਹੜੇ ਪ੍ਰੋਸੀਜਰ ਦੇ ਮੁਤਾਬਿਕ ਜਿਹੜਾ ਡਰੱਗ ਸੀਜ਼ ਕੀਤਾ ਜਾਂਦਾ ਹੈ, ਜਦੋਂ ਕੋਰਟ ਦੇ ਵਿੱਚ ਪੇਸ਼ ਹੁੰਦਾ ਹੈ ਉਹਦਾ ਡਬਲ ਸੈਂਪਲ ਕੱਢਿਆ ਜਾਂਦਾ ਹੈ, ਉਸ ਤੋਂ ਬਾਅਦ ਪ੍ਰੋਸੀਜਰ ਮੁਤਾਬਿਕ ਉਹ ਡਿਸਟਰੋਏ ਹੁੰਦਾ ਹੈ। ਸੋ ਇੱਕ ਵੱਡੇ ਪੱਧਰ ਤੇ ਇੱਕ ਅਭਿਆਨ ਕੀਤਾ ਜਾਊਗਾ ਕਿ ਜਿਹੜਾ ਡਰੱਗ ਸੀਜ਼ ਹੋਇਆ ਮਾਲਖਾਨਿਆਂ 'ਚ ਪਿਆ ਉਸ ਨੂੰ ਡਿਸਟਰੋਏ ਕੀਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਪੰਜਾਬ ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ 'ਚ, ਜਾਂ ਆਪ ਡਾਇਰੈਕਟਲੀ ਇਨਵੋਲਵ ਹੈ, ਜਾਂ ਕਿਸੇ ਦੇ ਨਾਲ ਇਨਵੋਲਵ ਹੈ, ਜਾਂ ਉਹ ਕਿਸੇ ਨੂੰ ਫੇਵਰਿਜ਼ਮ ਦੇ ਰਿਹਾ ਹੈ, ਜਾਂ ਕੋਈ ਗਰੁੱਪਿਜ਼ਮ ਹੈ, ਤਾਂ ਸਖਤ ਤੋਂ ਸਖਤ ਕਾਰਵਾਈ। ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ, ਗੈਂਗਸਟਰ ਫੜੇ ਜਾਣਗੇ, ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਇਹ ਪਾਪ ਦੀ ਕਮਾਈ ਹੈ, ਇਹ ਕਿਤੇ ਨਹੀਂ ਜਾ ਸਕਦੀ, ਇਹ ਰਹਿਣੀ ਇੱਥੇ ਹੀ ਹੈ। ਤੇ ਨਾਲ ਹਰ ਸਾਲ ਜਿਹੜਾ ਹੁੰਦਾ, ਵੈਸੇ ਤਾਂ ਵੈਸੇ ਇਹਦੇ ਲਈ ਮੈਂ ਚਾਹੁੰਦਾ ਡੀਜੀਪੀ ਸਾਹਿਬ ਜ਼ਿਆਦਾ ਡਿਟੇਲ ਦੱਸ ਦੇਣਗੇ, ਜਿਹੜਾ ਡਿਸਟਰੋਏ ਕਰਨ ਦਾ ਆਪਾਂ ਜਿਹੜਾ ਕੀਤਾ ਹੋਇਆ, ਕਦੋਂ ਕਰਨਾ।
ਸਰ, ਮੈਂ ਦੋ ਤਿੰਨ ਚੀਜ਼ਾਂ ਸਰ ਸਰ ਜੇ ਸਰ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਇੱਕ ਤੇ ਜਿਹੜੀ ਪ੍ਰਾਪਰਟੀ ਸੀਜ਼ਰ ਦੀ ਗੱਲ ਕੀਤੀ, ਉਹ ਐਨਡੀਪੀਐਸ ਐਕਟ ਦਾ ਅਠਾਹਠ ਐਫ ਹੈਗਾ, ਸੈਕਸ਼ਨ ਅਠਾਹਠ ਐਫ। ਐਸਐਚਓ ਕੰਸਰਨਡ ਨੂੰ ਪਾਵਰ ਹੈਗੀ, ਉਹ ਪ੍ਰਾਪਰਟੀ ਨੂੰ ਫਰੀਜ਼ ਕਰ ਦਿੰਦੇ ਆ। ਉਸ ਤੋਂ ਬਾਅਦ competent authority Ministry of Finance ਦੇ ਵਿੱਚ ਉਸ ਨੂੰ ਉਸ ਆਰਡਰ ਨੂੰ ਕਨਫਰਮ ਕੀਤਾ ਜਾਂਦਾ ਹੈ। ਪਿਛਲੇ ਦੋ ਸਾਲਾਂ ਦੇ ਵਿੱਚ ਅਸੀਂ ਚਾਰ ਸੌ ਉਨਾਹਠ ਕੇਸਾਂ ਦੇ ਵਿੱਚ ਦੋ ਸੌ ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਜਿਹੜੀ ਹੈਗੀ ਫਰੀਜ਼ ਕੀਤੀ ਹੈ। ਸੀਐਮ ਸਾਹਿਬ ਨੇ ਅੱਜ ਸਾਰੇ ਐਸਐਸਪੀਜ਼ ਨੂੰ ਹਦਾਇਤ ਦਿੱਤੀ ਹੈ ਕਿ ਇਸ ਨੂੰ ਜੰਗੀ ਪੱਧਰ ਤੇ ਕੀਤਾ ਜਾਵੇ, ਜਿਹੜਾ ਵੀ ਸਮਗਲਰ ਫੜਿਆ ਜਾਂਦਾ ਹੈ ਉਸ ਦੀ ਪ੍ਰਾਪਰਟੀ ਜਿਹੜੀ ਉਹ ਫਰੀਜ਼ ਕੀਤੀ ਜਾਵੇ। ਨੰਬਰ ਦੋ, ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਇੱਕ important shift in strategy C M ਸਾਹਿਬ ਨੇ ਅੱਜ ਡਾਇਰੈਕਸ਼ਨ ਦਿੱਤੇ ਹੈ, ਸਾਡੀ ਈਡੀਪੀ ਸਟ੍ਰੈਟਜੀ ਹੈ, ਐਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਜਿਹੜੀ ਅਵੇਅਰਨੈਸ ਐਕਟੀਵਿਟੀ ਹੈ ਉਹ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਚ ਆਉਂਦੀ ਹੈ, ਜਿਹੜੇ ਸਾਡੇ ਓਟ ਕਲੀਨਿਕ ਚੱਲਦੇ ਆ ਜਾਂ ਅਵੇਅਰਨੈਸ ਪ੍ਰੋਗਰਾਮ ਹੁੰਦੇ। ਐਨਫੋਰਸਮੈਂਟ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਵੱਡੀ ਮੱਛਲੀ ਤੇ ਨੂੰ ਫੜਨਾ ਹੀ ਫੜਨਾ ਹੈ। ਪੁਆਇੰਟ ਆਫ ਸੇਲ, ਜਿਹੜੇ ਮੁਹੱਲਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਿਹੜੇ ਪੁਆਇੰਟ ਆਫ ਸੇਲ ਹੈ ਉਹ ਆਈਡੈਂਟੀਫਾਈ ਕੀਤੇ ਜਾਣ, ਤੇ ਐਸਟੀਐਫ ਤੇ ਇੰਟੈਲੀਜੈਂਸ ਨੇ ਮਿਲ ਕੇ ਇੱਕ ਵੱਡੀ ਲਿਸਟ ਤਿਆਰ ਕੀਤੀ ਹੈ, ਨੌਂ ਹਜ਼ਾਰ ਦੇ ਤਕਰੀਬਨ ਜਿਹੜੇ ਪੈਡਲਰ ਹੈਗੇ ਸਟਰੀਟ ਲੈਵਲ ਤੇ ਜਿਹੜੇ ਪੈਡਲਿੰਗ ਕਰਦੇ ਆ, ਕਿ ਉਹਨਾਂ ਤੇ ਇਮੀਡੀਏਟ ਕਾਰਵਾਈ ਕੀਤੀ ਜਾਊਗੀ। ਇਸ ਦੇ ਨਾਲ ਨਾਲ ਜਿਹੜੇ ਵੱਡੇ ਸਮਗਲਰ ਹੈਗੇ, ਜਿਹੜੇ ਬਿਗ ਫਿਸ਼ ਹੈਗੇ, ਉਹਨਾਂ ਤੇ ਕਾਰਵਾਈ ਹੋਈ ਹੈ। ਪਿੱਛੇ ਸਾਡੇ ਸੀਜ਼ਰਸ ਕਾਫੀ ਜ਼ਿਆਦਾ ਹੋਏ ਹੈ, ਪਰ ਇੱਕ ਵਿਜ਼ੀਬਲ
ਔਰ ਇਹਦੇ ਵਿੱਚ ਇਹ ਵੀ ਹੈ, ਜਿਹੜੇ ਨੌਂ ਹਜ਼ਾਰ ਕੀਤੇ ਆ, ਆ ਤਿੰਨ ਮਹੀਨਿਆਂ ਦੇ ਵਿੱਚ ਸਾਨੂੰ ਬਹੁਤ ਸਾਰੇ ਕਲੂ ਮਿਲੇ ਡਿਊਰਿੰਗ ਇਲੈਕਸ਼ਨ ਕੋਡ, ਕਿਉਂਕਿ ਕਿਤੋਂ ਨਸ਼ਾ ਫੜਿਆ ਗਿਆ ਤਾਂ ਉਹਨੂੰ ਉਹਦਾ ਪਿੱਛਾ ਕੀਤਾ ਗਿਆ ਕਿ ਪਿੱਛੋਂ ਕਿੱਥੋਂ ਆਇਆ ਤੇ ਅੱਗੇ ਕਿੱਥੇ ਜਾਣਾ ਸੀ। ਸੋ ਨੌਂ ਹਜ਼ਾਰ ਆਇਡੈਂਟੀਫਾਈ ਕੀਤਾ। ਅਗਲੇ ਆਉਣ ਵਾਲੇ ਦਿਨਾਂ 'ਚ ਹੈਰਾਨ ਨਾ ਹੋਇਓ ਕਿ ਜੋ ਜੰਗੀ ਪੱਧਰ ਤੇ ਜਿਹੜੀਆਂ ਗ੍ਰਿਫਤਾਰੀਆਂ ਜਦੋਂ ਹੋਣਗੀਆਂ।
ਸੀਐਮ ਸਾਹਿਬ ਨੇ ਹੋਰ ਨਿਰਦੇਸ਼ ਦਿੱਤੇ, ਸਾਡੀ ਡਰੱਗ ਡਿਸਪੋਜ਼ਲ ਕਮੇਟੀਆਂ ਬਣੀਆਂ ਹੈ, ਜੇ ਪ੍ਰੋਸੀਜਰ ਦੇ ਮੁਤਾਬਿਕ ਜਿਹੜਾ ਡਰੱਗ ਸੀਜ਼ ਕੀਤਾ ਜਾਂਦਾ ਹੈ, ਜਦੋਂ ਕੋਰਟ ਦੇ ਵਿੱਚ ਪੇਸ਼ ਹੁੰਦਾ ਹੈ, ਉਹਦਾ ਡਬਲ ਸੈਂਪਲ ਕੱਢਿਆ ਜਾਂਦਾ ਹੈ, ਉਸ ਤੋਂ ਬਾਅਦ ਪ੍ਰੋਸੀਜਰ ਮੁਤਾਬਿਕ ਉਹ ਡਿਸਟਰੋਏ ਹੁੰਦਾ ਹੈ। ਸੋ ਇੱਕ ਵੱਡੇ ਪੱਧਰ ਤੇ ਇੱਕ ਅਭਿਆਨ ਕੀਤਾ ਜਾਊਗਾ ਕਿ ਜਿਹੜਾ ਡਰੱਗ ਸੀਜ਼ ਹੋਇਆ, ਮਾਲਖਾਨਿਆਂ 'ਚ ਪਿਆ, ਉਸ ਨੂੰ ਡਿਸਟਰੋਏ ਕੀਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ।